ਚੱਲੋ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ, ਸੱਚੀ ਯਾਰ ਇੱਥੇ ਕੰਮ ਖਤਰੇ ਵਾਲਾ ਹੀ ਜੇ। ਅਸੀਂ ਪਹੁੰਚ ਗਏ ਹਾਂ ਜੀ Manikaransahib. ਆਹ ਵੇਖੋ, ਹੁਣ ਇੱਧਰ ਅਸੀਂ ਜਾ ਰਹੇ ਹਾਂ ਜੀ ਗਰਮ ਗੁਫਾ ਵੱਲ। ਇੱਥੇ ਸਾਰਿਆਂ ਨੇ ਆਪਣੇ ਨਾਮ ਵਗੈਰਾ ਲਿਖੇ ਜੇ। ਵੱਲ ਮੰਦਿਰ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਆ। ਨਾਲੇ ਇੱਥੇ ਕਹਿੰਦੇ ਜਿਹੜਾ ਸਾਰਾ ਲੰਗਰ ਬਣਦਾ ਨਾ, ਇਹ ਸਾਰਾ ਇਦਾਂ ਪਾਣੀ 'ਚ ਬਣਦਾ, ਗੈਸ ਤੇ ਨਹੀਂ ਬਣਦਾ। ਵੇਖ ਲਓ ਮਿੱਤਰੋ, ਸੁਬਾਹ ਹੋ ਗਈ ਆ ਤੇ ਕੁੰਡੀ ਅੜ ਗਈ ਆ ਉਧਰ। ਤੇ ਇੱਧਰ ਆ ਖਲਾਰਾ ਚੈੱਕ ਕਰੋ, 2 ਦਿਨਾਂ 'ਚ ਕਿੰਨਾ ਪਾਇਆ। ਹਜੇ ਤਾਂ ਥੋੜਾ ਚੁੱਕ ਚੱਕ ਦਿੱਤਾ ਜੇ ਤੇ ਤਿਆਰ ਹੋ ਗਏ ਆ ਮਿੱਤਰੋ। ਆ ਵੇਖੋ। ਹਾਂ, ਨਾ ਕਰੋ ਯਾਰ, ਚਲੋ ਗਾ ਛੱਡੋ, ਚੱਲੀਏਗਾ। ਟਾਈਮ 8:42 ਹੋ ਗਏ ਜੇ। ਗੁੱਡ ਮਾਰਨਿੰਗ ਸ਼ਿਮਲੇ ਤੋਂ ਸਾਰਿਆਂ ਨੂੰ। ਹੋਪ ਕਰਦਾ ਕਿ ਵਲੌਗ ਤੁਹਾਨੂੰ ਵਧੀਆ ਲੱਗਣ ਦੇ ਹੋਣਗੇ। ਸਾਰੇ ਵਲੌਗ ਪਿਛਲੇ ਜਿਹੜੇ ਸ਼ਿਮਲਾ ਦੇ 2 ਵਲੌਗ ਪਾਤੇ ਆ, ਉਸ ਤੋਂ ਪਹਿਲਾਂ ਸ੍ਰੀ ਅਨੰਦਪੁਰ ਸਾਹਿਬ ਦਾ, ਤੇ ਅੱਜ ਟਾਈਮ ਆ ਗਿਆ ਜੀ ਸ਼ਿਮਲੇ ਨੂੰ ਬਾਏ ਬਾਏ ਕਹਿਣ ਦਾ। ਫਾਈਨਲੀ ਅਸੀਂ ਸ਼ਿਮਲੇ ਨੂੰ ਛੱਡ ਕੇ ਜਾ ਰਹੇ ਹਾਂ। ਬਹੁਤ ਵਧੀਆ ਇੱਥੇ ਸਾਡਾ ਐਕਸਪੀਰੀਅੰਸ ਰਿਹਾ, ਬਹੁਤ ਸਾਡਾ ਜੀ ਲੱਗਾ ਇੱਥੇ, ਵਧੀਆ ਸਭ ਘੁੰਮਣ ਫਿਰਨ ਨੂੰ ਮਿਲਿਆ।
ਬਹੁਤ ਜੀ ਲੱਗਾ।
ਆਪਾਂ ਕਿੱਥੇ ਨਹੀਂ ਗਏ ਇੱਥੇ, ਜਿੱਥੇ ਕੁਫਰੀ ਕਿ ਕੀ ਸੀ ਬਰਫ਼ ਪੈਣ ਵਾਲਾ ਕੀ ਸੀ?
ਕੁਫਰੀ।
ਕੁਫਰੀ ਤਾਂ ਨਹੀਂ ਗਏ ਕਿਉਂਕਿ ਉੱਥੇ ਕੋਈ ਬਰਫ਼ ਵਾਲਾ ਕੋਈ ਸਿਸਟਮ ਨਹੀਂ ਹੈਗਾ, ਇਸ ਕਰਕੇ ਅਸੀਂ ਆਖਿਆ ਕਿ ਰਹਿਣ ਦਿੰਦੇ ਹਾਂ, ਐਵੇਂ ਟਾਈਮ ਹੀ ਵੇਸਟ ਕਰਾਂਗੇ ਨਾ।
ਇਹਨੂੰ ਜਿੰਨੇ ਵੀ ਪੁੱਛਦੇ ਉਹ ਕਹਿੰਦੇ ਦਸੰਬਰ ਚ ਪੈਂਦੀ ਬਰਫ਼।
ਤੇ ਦਸੰਬਰ 'ਚ ਕਹਿੰਦੇ ਪੈਂਦੀ, ਤੇ ਫਿਰ ਕਿਤੇ ਸਾਡਾ ਮੌਕਾ ਬਣੇਗਾ, ਰੱਬ ਚਾਹੇਗਾ ਤੇ ਅਸੀਂ ਜ਼ਰੂਰ ਆਵਾਂਗੇ। ਆ ਗਏ ਮਿੱਤਰੋ ਬਾਹਰ, ਚੈੱਕ ਆਊਟ ਕਰ ਲਿਆ, ਸਮਾਨ ਸਮੂਨ ਕੱਢ ਲਿਆ ਸਾਰਾ। ਤੇ ਸ਼ਿਮਲੇ ਦਾ ਇੱਕ ਵਾਰੀ ਤੁਹਾਨੂੰ ਫਿਰ ਨਜ਼ਾਰਾ ਵਿਖਾਦਾ। ਬਾਕੀ ਇੱਥੇ ਐਕਸਪੀਰੀਅੰਸ ਯਾਰ ਸਾਡਾ ਗੁੱਡ ਰਿਹਾ, ਬਹੁਤ ਵਧੀਆ ਰਿਹਾ। ਜਿੱਥੇ ਜਿੱਥੇ ਵੀ ਅਸੀਂ ਗਏ, ਨਾਈਟ ਲਾਈਫ ਤੇ ਉਹ ਜਾਕੂ ਟੈਂਪਲ, ਹੋਰ ਵੀ ਜਿਹੜੀਆਂ ਚਰਚ ਵਗੈਰਾ ਦੇ ਅੱਗੇ ਮਾਲ ਰੋਡ, ਇਹ ਸਾਰੀਆਂ ਚੀਜ਼ਾਂ ਘੁੰਮੀਆਂ। ਵਲੋਗ ਜ਼ਰੂਰ ਵੇਖੋ, ਤੁਹਾਨੂੰ ਵੀ ਵਧੀਆ ਲੱਗਾ ਹੋਏਗਾ ਸਭ ਵੇਖ ਕੇ। ਤੇ ਤੁਸੀਂ ਵੀ ਜੇ ਸ਼ਿਮਲੇ ਆ ਰਹੇ ਤੇ ਇਹ ਚੀਜ਼ਾਂ ਨਾ ਮਿਸ ਕਰਿਓ। ਆਲ ਗੁੱਡ ਐਕਸਪੀਰੀਅੰਸ, ਬਹੁਤ ਵਧੀਆ ਰਿਹਾ। ਤੇ ਥੋੜ੍ਹੀ ਨਾ ਲੱਤ ਖੱਬੀ ਪੀੜ ਹੋ ਰਹੀ ਆ, ਉਹ ਚੜ੍ਹਾਈਆਂ ਚੜੂਈਆਂ ਹੀ ਚੜ੍ਹ ਕੇ ਲੰਗਾ ਆ ਜਿਹਾ ਵੱਜਣ ਦਿਆ ਵਾ। ਬਾਕੀ ਸਭ ਠੀਕ ਆ। ਅੱਜ ਦੀ ਸਾਡੀ ਪਲੈਨਿੰਗ ਹੈਗੀ ਆ ਜੀ ਸ਼ਿਮਲੇ ਤੋਂ ਸਿੱਧਾ ਹੀ Manikaransahib ਜਾਣ ਦੀ। ਵਾਹਿਗੁਰੂ ਸੁੱਖ ਰੱਖਣ, ਰਸਤੇ 'ਚ ਕੁਝ ਅਬੀ ਨਬੀ ਨਾ ਹੋਵੇ ਜਾਂ ਕੁਛ ਥੱਕਣਾ ਤੇ ਚਲੋ ਹੈਗਾ ਹੀ ਆ। ਇੱਥੋਂ ਹੈਗਾ ਵਾ 220 ਕਿਲੋਮੀਟਰ ਸ਼ਿਮਲੇ ਤੋਂ Manikaransahib ਜਾਣਾ ਜਿਹੜਾ, ਤੇ ਹੁਣ ਉਹ ਪੈਂਡਾ ਤੈਅ ਕਰਦੇ ਆ। ਗੂਗਲ ਮੈਪ 5-6 ਘੰਟੇ ਵਿਖਾ ਰਿਹਾ, ਪਰ ਸਾਨੂੰ ਲੱਗਦਾ ਕਿ 7-8 ਸਾਨੂੰ ਵੱਜ ਜਾਣੇ ਜਾਂਦੇ ਜਾਂਦੇ, 7-8 ਵੱਜਣਗੇ। ਤੇ ਅੱਜ ਦੇ ਵਲੋਗ ਤੁਹਾਨੂੰ ਇਹ ਜਰਨੀ ਵਿਖਾਵਾਂਗੇ ਕਿ ਅਸੀਂ ਸ਼ਿਮਲੇ ਤੋਂ Manikaransahib ਸਿੱਧਾ ਹੀ ਗਏ। ਉੱਥੇ ਰਸਤੇ 'ਚ ਜੋ ਵੀ ਅਸੀਂ ਕੁਛ ਕਰਾਂਗੇ ਤੇ ਉਹ ਤੁਹਾਨੂੰ ਜ਼ਰੂਰ ਵਿਖਾਵਾਂਗੇ। ਬਾਕੀ ਬ੍ਰੇਕਫਾਸਟ ਅਸੀਂ ਕੁਛ ਨਹੀਂ ਕੀਤਾ, ਉਹ ਮੈਂ ਕਿਹਾ ਰਸਤੇ 'ਚ ਜਦੋਂ ਕਿਤੇ ਰੁਕਾਂਗੇ ਉਦੋਂ ਕਰਾਂਗੇ। ਅਜੇ ਟਾਈਮ ਨਾਲ ਹੀ ਅਸੀਂ ਉੱਠ ਗਏ ਹਾਂ। ਤੇ ਰਾਤੀ ਭਰ ਯਾਰ ਸੁੱਤੇ ਬੜੀ ਲੇਟ ਯਾਰ, ਅਸੀਂ 2 ਵਜੇ, 2-2:30 ਵੱਜ ਗਏ ਸੌਂਦੇ ਸੌਂਦੇ, ਵਲੋਗ ਐਡਿਟ ਕਰਦੇ ਕਰਦੇ, ਤੇ ਪਰ ਫਿਰ ਵੀ ਅਸੀਂ ਉੱਠ ਗਏ ਹਾਂ। ਤੇ ਚਲੋ ਬਸ ਇੱਥੋਂ ਹੁਣ ਤਿਆਰੀ ਆ, ਦੇਖੋ ਮੋਟਰਸਾਈਕਲ ਵਗੈਰਾ ਕੱਢ ਲਏ ਆ ਤੇ ਬਸ ਸ਼ਿਮਲੇ ਨੂੰ ਇੱਕ ਵਾਰੀ ਬਾਏ ਬਾਏ ਕਹਿ ਦਈਏ। ਬਸ ਇਹ ਨਜ਼ਾਰੇ ਸੱਚੀ ਯਾਰ, ਇੱਕ ਵਾਰੀ ਬੰਦਾ ਇਹੋ ਜਿਹੀਆਂ ਚੀਜ਼ਾਂ ਤੇ ਆਏ ਨਾ, ਟੈਨਸ਼ਨਾਂ ਟੁਨਸ਼ਨਾਂ ਭੁੱਲ ਜਾਂਦੀਆਂ ਸਾਰੀਆਂ। ਕੀ ਕਿਸੇ ਦੀਆਂ ਕਿਸ਼ਤਾਂ ਦੇਣੀਆਂ, ਕੀ ਕਿਸੇ ਦੇ ਪੈਸੇ ਦੇਣੇ, ਸਭ ਕੁਝ ਭੁੱਲ ਜਾਂਦਾ, ਬਸ ਆਪਣਾ ਬੰਦਾ ਇੰਜੋਏ ਕਰੇ। ਤੇ ਵਲੋਗ ਜ਼ਰੂਰ ਵੇਖਿਓ ਯਾਰ ਸ਼ਿਮਲਾ ਵਾਲੇ, ਬੜੇ ਘੈਂਟ ਯਾਰ। ਤੁਸੀਂ ਸੱਚੀ ਤੁਸੀਂ ਬੋਰ ਨਹੀਂ ਹੋਗੇ, ਮੈਂ ਇੰਨਾ ਕਹਿ ਸਕਦਾ। ਵਲੋਗ ਵੇਖ ਕੇ ਐ ਘੈਂਟ ਕੰਮ ਪੂਰਾ ਚੱਲੇਗੀ। 9:45 ਹੋ ਗਏ, ਹੁਣ ਬ੍ਰੇਕ ਲਾਵਾਂਗੇ 12 ਵਜੇ।
ਦਿਨ ਦੇ ਵੱਜ ਗਏ 9:45।
ਇਹ 900 ਦਾ ਪੈ ਹੀ ਗਿਆ ਕਿ ਆ। ਹੁਣ ਇੰਨੇ ਆ ਗਏ, ਇਹ 'ਚ ਤੇਲ ਪਿਆ ਜੇ, ਅਜੇ ਵੀ ਅੱਧੀ ਨਾਲ ਥੋੜੀ ਟੈਂਚੀ ਹੈਗੀ ਸੀ। ਤੇ ਕਿੱਥੋਂ ਕਿੱਥੋਂ ਅਸੀਂ ਹੋ ਆਏ ਆ। ਪਲਟੀਨੀ ਦੀ ਐਵਰੇਜ ਤੇ ਹੈਗੀ ਆ ਪੂਰੀ, ਪਰ ਭਜਾਉਂਦਾ ਨਹੀਂ, ਗੱਲ ਬਸ ਇਹ ਆ।
ਸਪੀਡ ਕਰਦਾ।
ਚਲੋ ਹੁਣ ਅੱਗੇ ਚੱਲੀਏ ਤੇ ਫਿਰ ਮਿਲਦੇ ਤੁਹਾਨੂੰ।
ਭਜਾ।
10:30 ਹੋ ਗਏ ਆ ਤੇ 50 ਕਿਲੋਮੀਟਰ ਅਸੀਂ ਆ ਗਏ ਆ, ਰਹਿ ਗਿਆ ਸਾਰਾ 170 ਕਿਲੋਮੀਟਰ। ਸਵੇਰ ਦਾ ਕੋਈ ਖਾਧਾ ਪੀਤਾ ਨਹੀਂ, ਕੋਲਡ ਡਰਿੰਕ ਕੱਲ੍ਹ ਵਾਲੀ ਬਚੀ ਸੀ ਕਿਉਂਕਿ ਉਹ ਰਾਤੀ ਪੀਤੀ ਨਹੀਂ ਗਈ ਫਿਰ, ਤੇ ਉਹੀ
ਉਹ ਅੱਖਾਂ ਵੇਖ ਸਾਲੇ ਕਾਲੀਆਂ ਹੋਈਆਂ, ਜ਼ੂਮ ਕਰਕੇ ਵਿਖਾਈ।
ਥੋੜੇ ਥੋੜੇ ਪੀ ਰਹੇ। ਹੁੰਦੀਆਂ ਹੁੰਦੀਆਂ ਕਾਲੀਆਂ, ਸਾਡੀਆਂ ਵੀ ਹੋਈਆਂ ਹੋਣਗੀਆਂ ਸ਼ਕਲਾਂ ਤੇ ਤੁਹਾਨੂੰ ਪਤਾ ਹੀ ਆ ਫਿਰ ਕਿੱਦਾਂ ਦੀਆਂ ਹੋ ਜਾਂਦੀਆਂ।
ਆਹ ਜੀ ਸਾਰੀਆਂ ਕਾਲੀਆਂ।
ਉਹ ਘੁੱਟ ਘੁੱਟ ਪੀਓ, ਸਾਰੇ ਪੀ ਲਿਓ।
ਥੱਲੇ ਕਰਨਾ ਹੁੰਦਾ ਲਾ।
ਤੇ ਬਸ ਹੁਣ 1.5 ਘੰਟਾ ਹੋਰ ਚਲਾਉਣੇ, 12 ਵਜੇ ਖਿਲਾਰਦੇ ਮੋਟਰਸਾਈਕਲ। 12 ਵੱਜ ਗਏ ਜੇ ਮਿੱਤਰੋ, ਤੇ ਅਸੀਂ ਵੀ ਰੁਕ ਗਏ ਜੇ ਕੁਝ ਖਾਣ ਵਾਸਤੇ। ਹੁਣ ਇੱਥੇ ਢਾਬੇ ਤੇ ਰੁਕੇ ਜੇ ਤੇ ਕਾਫੀ ਕੁਝ ਖਾਣ ਲਈ ਅਸੀਂ, ਪਰ ਆਲੂ ਪਰਾਂਠਾ ਕਰਾਇਆ, ਆਲੂ ਪਿਆਜ਼ ਪਰਾਂਠਾ। ਉਹ ਮੈਂ ਕਿਹਾ ਇੱਧਰ ਸਹੀ ਰਹੇਗਾ ਆਲੂ ਪਿਆਜ਼ ਪਰਾਂਠਾ ਤੇ ਨਾਲ ਚਾਹ। ਬਾਕੀ ਤੇ ਵਿਊ ਇੱਥੇ ਵੀ ਵਧੀਆ ਹੈਗਾ, ਵੇਖੋ ਪਹਾੜ ਪਹਾੜ। ਕੀ ਹੋ ਗਿਆ? ਪਰੌਂਠੇ ਪਰਾਂਠੇ ਤੇ ਖਾ ਲਏ ਅਸੀਂ। ਤੇ ਪਿੱਛੇ ਤੁਸੀਂ ਟਾਈਮ ਲੈਪ ਦੇਖਿਆ ਹੋਏਗਾ ਕਿ ਕਿੱਡੀ ਘੈਂਟ ਵੀਡੀਓ ਬਣੀ ਉਹ ਟਾਈਮ ਲੈਪ। ਤੇ ਬਸ ਹੁਣ ਚੱਲੇ ਆ ਜੀ, ਫਿਰ ਜਾ ਕੇ ਮਿਲਦੇ ਆ। ਟਾਈਮ 12:30 ਹੋ ਗਏ ਜੇ, 12:30, 1 ਹੀ ਵਜ ਚੱਲਿਆ ਕਿ। ਵੈਸੇ ਕੋਈ ਚੀਜ਼ਾਂ ਹੈਗੀਆਂ ਜਿਹੜੀਆਂ ਸੋਚਿਆ ਨਹੀਂ, ਦੂਰ ਦੂਰ ਤੱਕ ਨਹੀਂ ਸੋਚਿਆ, ਮਤਲਬ 100%, 100 ਕੀ 110% ਨਹੀਂ ਸੋਚਿਆ ਕਿ ਇੱਦਾਂ ਹੋਏਗਾ ਸਾਡੇ ਨਾਲ, ਜੋ ਚੀਜ਼ ਇੱਥੇ ਹੋ ਗਈ। ਤੇ ਹੋ ਗਿਆ ਕੀ ਫਿਰ ਤੁਹਾਡੀ ਵੀਡੀਓ ਪਾ ਦਈਏ?
ਨਹੀਂ ਵੀਰ ਜੀ।
ਫਿਰ ਕਹਿੰਦਾ ਵੀਡੀਓ ਨਾ ਪਾਓ, ਨਹੀਂ ਤਾਂ। ਮਿੱਤਰੋ 110 ਕਿਲੋਮੀਟਰ ਰਹਿ ਗਿਆ ਜੇ ਬਸ। ਤੇ ਹੁਣ ਮੈਂ ਕਿਹਾ ਮੈਂ ਚਲਾਉਂਦਾ, ਪਿੱਛੇ ਬਹਿ ਬਹਿ ਕੇ ਨਾ ਯਾਰ ਮੈਂ ਥੱਕ ਗਿਆ। ਕੱਲ੍ਹ ਤਾਂ ਮੈਂ ਚਲਾਇਆ ਨਹੀਂ ਵੈਸੇ, ਪਰ ਪਿੱਛੇ ਬਹਿ ਕੇ ਨਾ ਬੜਾ ਥੱਕ ਗਿਆ। ਮੈਂ ਕਿਹਾ ਚੱਲ ਮੈਂ ਚਲਾਉਂਦਾ ਹਨਾ।
ਚੱਲੋ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ ਸੱਚੀ ਯਾਰ, ਇੱਥੇ ਕੰਮ ਖਤਰੇ ਵਾਲਾ ਹੀ ਜੇ।
ਆ ਇੱਧਰ ਵਿਖਾ ਕੀ ਹੈ ਕੁੜੀਓ।
ਇਹ ਵੀ ਵਿਖਾਉਂਦੇ ਆ। ਆਹ ਵੇਖੋ ਨਦੀ ਚੈੱਕ ਕਰੋ, ਆਹ ਵਿਊ ਚੈੱਕ ਕਰੋ, ਸਾਰੇ ਜਾਣੇ ਚੈੱਕ ਕਰੋ। ਤੇ ਆਹ ਵੇਖੋ ਮਿੱਤਰੋ, ਬਸ ਰਹਿ ਗਿਆ ਜੇ 30 ਕਿਲੋਮੀਟਰ ਦੂਰ। ਤੇ ਇੱਥੇ ਥੋੜ੍ਹਾ ਜਿਹਾ ਨਾ ਬਣਾ ਰਹੇ ਜੇ, ਰੋਡ ਜਿਹਾ ਬਣਾ ਰਹੇ, ਤੇ ਮੋਟਰਸਾਈਕਲ ਅਸੀਂ 2 ਮਿੰਟਾਂ ਕਰਕੇ ਇੱਥੇ ਖਿਲਾਰਿਆ ਹੈਗਾ। ਨਿਸ਼ਾਨ ਸਾਹਿਬ ਮੈਂ ਕਿਹਾ ਖੋਲ ਦਈਏ, ਕਿਉਂਕਿ ਆਪਾਂ ਲਾਗੇ ਹੀ ਆ ਗਏ ਮੰਜ਼ਿਲ ਦੇ। ਵਾਹਿ ਖਾਲਸਾ ਵਾਹਿ ਫਤਿਹ। ਤੇ ਇੱਧਰ ਦਾ ਵਿਊ ਵੇਖ ਸਕਦੇ ਤੁਸੀਂ, ਆਏ ਹੋਏ ਹੋਏ ਹੋਏ, ਜੰਨਤ ਦੇ ਥੱਲੇ ਨਦੀ ਵਗ ਰਹੀ ਆ। ਆਹ ਵੇਖੋ, ਇਹ ਮੌਸਮ ਕੁਝ ਵਧੀਆ ਜਿਹਾ ਹੋਇਆ ਪਿਆ, ਮੌਸਮ ਵੀ ਪੂਰਾ ਵਧੀਆ, ਹਵਾ ਚੱਲਣ ਦੀ ਆ ਪੂਰੀ। ਮਿੱਤਰੋ ਜਾਮ ਚੋਂ ਨਿਕਲਦੇ ਨਿਕਲਦੇ ਸਾਨੂੰ ਅੱਧਾ ਪੌਣਾ ਘੰਟਾ ਲੱਗ ਗਿਆ ਜੇ, ਤੇ ਹਜੇ ਵੀ ਆ ਵੇਖੋ ਕਿੰਨਾ ਜਾਮ ਜੇ ਇੱਧਰ। ਤੇ ਕਈ ਤਾਂ ਵਾਪਸ ਜਾ ਰਹੇ ਆ, ਕਈ ਦੇ ਵਿੱਚ ਅੜ ਗਏ, ਨਾ ਉੱਧਰ ਜੋਗੇ ਨਾ ਉੱਧਰ ਜੋਗੇ, ਪਰ ਬਾਈਕ ਵਾਸਤੇ ਠੀਕ ਆ, ਅਸੀਂ ਤਾਂ ਵੇਖੋ ਜਾ ਰਹੇ ਆ। ਬਸ ਪਹੁੰਚ ਗਏ ਜੀ ਅਸੀਂ, 5 ਕਿਲੋਮੀਟਰ ਰਹਿ ਗਿਆ। ਤੇ ਇੱਥੇ ਆ ਪਰਚੀ ਜੀ ਕੋਈ ਕੱਟਣ ਲੱਗੇ ਆ, ਤੇ ਕਹਿੰਦੇ ਔਖੇ ਹੋਈ ਜਾਂਦੇ ਇੱਥੇ ਪਰਚੀ ਵਾਲਿਆਂ ਨਾਲ। ਵੀਰ ਵੀ ਲੁਧਿਆਣੇ ਤੋਂ ਆ, ਕਹਿੰਦੇ ਸਾਡੇ ਨਾਲ ਵੀ ਔਖੇ ਹੋ ਰਹੇ ਆ, ਪਰ ਕੋਈ ਗੱਲ ਨਹੀਂ। ਤੇ ਜਿਹੜੀ ਚੀਜ਼ ਦਾ ਇੰਤਜ਼ਾਰ ਸੀ ਉਹ ਵੇਖੋ ਸਾਹਮਣੇ ਬਰਫ਼ ਜਾਂਦੇ ਉੱਥੇ ਵੀ। ਪਹਿਲਾਂ ਇੱਥੋਂ ਦਾ ਮਾਹੌਲ ਚਾਲ ਵੇਖ ਲਈਏ ਕੁਝ। ਅਸੀਂ ਪਹੁੰਚ ਗਏ ਹਾਂ ਜੀ Manikaransahib. ਹੁਣ ਇੱਥੋਂ ਅੱਗੇ ਦਾ ਵੀ ਸਫ਼ਰ ਦੱਸਾਂਗੇ, ਪਹਿਲਾਂ ਇੱਥੋਂ ਸਾਰਾ ਐਕਸਪਲੋਰ ਕਰ ਲਈਏ, ਦਰਸ਼ਨ ਦੇਖਦੇ ਹਾਂ ਕਦੋਂ ਕਰਨੇ ਆ, ਤੇ ਬਾਕੀ ਸਭ ਤੁਹਾਨੂੰ ਦੱਸਦੇ ਹਾਂ ਹੌਲੀ ਹੌਲੀ। ਵਾਹ ਜੀ ਵਾਹ, ਵਾਹ ਜੀ ਵਾਹ। Manikaransahib ਦਾ ਵਿਊ ਕੁਝ ਇੱਥੋਂ ਨੀਚੇ ਵੇਖਦਾ, ਦੂਸਰੀ ਸਾਈਡ ਤੋਂ ਜਾ ਕੇ ਇੱਕ ਵਾਰੀ ਵਿਖਾਉਂਦਾ। ਤੇ ਰੂਮ ਅਸੀਂ ਲੈ ਲਿਆ ਵਾ, ਰੂਮ ਜਿਹੜੀ ਆ ਸਰਾਂ ਟਾਈਪ ਹੁੰਦਾ, ਇੱਥੋਂ ਹੀ ਅਸੀਂ ਲੈ ਲਿਆ ਵਾ। ਵੈਸੇ ਦੂਸਰਾ ਵੀ ਲੈ ਸਕਦੇ ਸੀ, ਪਰ ਸੋਚਿਆ ਕਿ ਚੱਲ ਅੱਜ ਇੱਥੇ ਰਹਿ ਲੈਂਦੇ ਆ, ਅੱਗੇ ਅਜੇ ਬੜੇ ਪਲਾਨ ਹੈਗੇ ਆ ਵੱਡੇ। ਪਾਣੀ ਦੀ ਆਵਾਜ਼ ਵੇਖੋ ਕਿੱਦਾਂ ਆ ਰਹੀ। ਤੇ ਬਸ ਹੁਣ 10-15 ਮਿੰਟ ਇੱਥੇ ਰੈਸਟ ਕਰ ਲਈਏ, ਉਸ ਤੋਂ ਬਾਅਦ ਜਾਂਦੇ ਆ ਜਿੱਧਰ ਵੀ ਗਏ ਤੁਹਾਨੂੰ ਦੱਸਦੇ ਨਾਲ ਨਾਲ ਹੀ। 8:30 ਵਜੇ ਤੇ ਤੁਰੇ ਆ ਤੇ ਸ਼ਾਮ ਦੇ 5:30 ਵਜੇ ਤੱਕ ਬਾਈਕ ਤੇ ਹੀ ਰਹੇ ਆ। ਸਫ਼ਰ ਤੈਅ ਕੀਤਾ 250-300 ਕਿਲੋਮੀਟਰ। ਹੁਣ ਇਹ ਸੋਚਿਆ ਕਿ ਭੁੱਖ ਬੜੀ ਲੱਗੀ, ਉਹੀ ਬਸ ਢਾਬੇ ਤੇ ਜਿਹੜੀ ਰੋਟੀ ਖਾਧੀ ਉਹੀ ਖਾਧੀ ਆ। ਤੇ ਹੁਣ ਅਸੀਂ ਜਾ ਰਹੇ ਹਾਂ ਜੀ ਲੰਗਰ ਛਕਣ, ਫਿਰ ਉਸ ਤੋਂ ਬਾਅਦ ਥੱਲੇ ਇਹ ਸਰੋਵਰ ਹੈਗਾ ਵਾ, ਇਹਦੇ ਵਿੱਚ ਜਾ ਕੇ ਇਸ਼ਨਾਨ ਕਰਦੇ ਆ, ਤੇ ਬਾਕੀ ਤੁਹਾਨੂੰ ਸਵੇਰੇ ਦਰਸ਼ਨ ਕਰਾਉਂਦੇ ਆ। ਸਵੇਰ ਹੋ ਗਈ ਮਿੱਤਰੋ, ਤੇ ਹੁਣ ਤੁਹਾਨੂੰ ਦਰਸ਼ਨ ਕਰਾ ਦਈਏ, ਨਾਲੇ ਅਸੀਂ ਆਪ ਕਰ ਲਈਏ। ਤੇ ਇੱਕ ਵਾਰੀ ਮੈਂ ਕਿਹਾ ਤੁਹਾਨੂੰ ਵਿਊ ਵਿਖਾ ਦਾਂ ਮੈਂ ਇੱਥੋਂ ਦਾ, ਵੇਖ ਸਕਦੇ ਹੋ ਤੁਸੀਂ।
ਇੱਧਰੋਂ ਵਿਖਾਉਂਦਾ ਇੱਕ ਵਾਰੀ।
ਆਹ ਵਿਖਾ ਗਰਮ ਪਾਣੀ ਕਿੱਥੋਂ।
ਉਹ ਗਰਮ ਪਾਣੀ ਵੇਖੋ ਕਿੰਨਾ ਨਿਕਲਣ ਡਿਆ ਆ, ਇੱਥੇ ਵੀ ਹੈਗਾ। ਬਾਕੀ ਇਹਦਾ ਇਤਿਹਾਸ ਇੱਥੇ ਲਿਖਿਆ, ਉਹ ਵੀ ਆਪਾਂ ਪੜ੍ਹਦੇ ਆ, ਤੁਸੀਂ ਵੀ ਨਾਲੇ ਪੜ੍ਹਿਓ। ਚਲੋ ਵੀ ਹੁਣ ਇੱਧਰ ਅਸੀਂ ਜਾ ਰਹੇ ਹਾਂ ਜੀ ਗਰਮ ਗੁਫਾ ਵੱਲ। ਇੱਥੇ ਤੇ ਹੁਣੇ ਆਉਂਦੇ ਸਾਰ ਹੀ ਇੱਕਦਮ ਗਰਮੀ ਲੱਗਣ ਡਿਆ ਵੀ, ਬਾਕੀ ਅੱਗੇ ਜਾ ਕੇ ਵੇਖਦੇ ਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪੈਰ ਤਾਂ ਇੱਕਦਮ ਗਰਮ ਹੋ ਗਏ ਜੀ। ਇੱਥੇ ਸਾਰਿਆਂ ਨੇ ਆਪਣੇ ਨਾਮ ਵਗੈਰਾ ਲਿਖੇ ਜੇ। ਆਹ ਵੇਖੋ, ਦੇਖ ਸਕਦੇ ਜੀ ਇੱਥੇ। ਵਾਹਿਗੁਰੂ। ਓਏ ਨਾਂ ਲਿਖ ਲੈਣਾ ਸੀ ਉੱਥੇ ਸੁੱਖੂ ਆਪਣੀ ਦਾ ਨਾਂ ਲਿਖ ਲੈਣਾ।
ਭਰਾ ਦੇ ਨਾਂ ਲਿਖ ਕੇ ਯਾਤਰਾ ਖਰਾਬ ਨਾ ਕਰੋ ਆਪਣੀ।
ਅੱਛਾ, ਇਦਾਂ ਲਿਖਿਆ, ਮੈਂ ਉਹ ਨਹੀਂ ਪੜਿਆ।
ਕੀ ਮੈਂ ਸਮਝਿਆ ਨੀ। ਭਰਾ ਲੋਕੀ ਨਾਂ ਲਿਖਣ ਦੇ ਨਾ ਉੱਥੇ। ਅੱਛਾ। ਉਹਦੇ ਤੇ ਪਰ ਇਤਿਹਾਸ 'ਚ ਇਹ ਲਿਖਿਆ ਵੀ ਆਪਣਾ ਨਾਂ ਲਿਖ ਕੇ ਆਪਣੀ ਯਾਤਰਾ ਖਰਾਬ ਨਾ ਕਰੋ, ਲੋਕੀ ਫਿਰ ਵੀ ਲਿਖੀ ਜਾਂਦੇ।
ਮਤਲਬ ਫਿਰ ਸਾਡੀ ਯਾਤਰਾ ਸਫਲ ਹੋ ਗਈ, ਆਪਾਂ ਨਾਂ ਨੂੰ ਕੁਛ ਨਹੀਂ ਲਿਖਿਆ ਹੈਗਾ। ਉਧਰੋਂ ਦਰਸ਼ਨ ਕਰਕੇ ਮਿੱਤਰੋ, ਤੇ ਹੁਣ ਅਸੀਂ ਆਏ ਹਾਂ ਜੀ ਮੰਦਿਰ ਵੱਲ। ਮੰਦਿਰ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਨਾਲੇ। ਇੱਧਰ ਵੇਖੋ ਜੀ,
ਯਾਰ ਮੈਂ ਸੁਣਿਆ ਵੀ
ਆਹ ਵੱਡੇ ਜਿਹੜੇ ਆ ਗੜਵਿਆਂ 'ਚ ਨਾ ਚੌਲ ਰੈਡੀ ਹੋ ਰਹੇ ਆ। ਇੱਥੇ ਕਹਿੰਦੇ ਜਿਹੜਾ ਸਾਰਾ ਲੰਗਰ ਬਣਦਾ ਨਾ, ਇਹ ਸਾਰਾ ਇੱਦਾਂ ਪਾਣੀ 'ਚ ਬਣਦਾ, ਗੈਸ ਤੇ ਨਹੀਂ ਬਣਦਾ, ਗਰਮ ਪਾਣੀ ਦੇ ਵਿੱਚ ਹੀ ਇੱਦਾਂ ਹੀ ਬਣਦਾ।
ਮੈਂ ਉਹ ਚੀਜ਼
ਆਹ ਵੇਖੋ, ਉਹ ਵੇਖੋ ਅੱਗੇ ਜਾਈ ਜਾ ਰਿਹਾ ਜੀ ਲੰਗਰ। ਇੱਧਰ ਨਾ ਚਣੇ ਪਾਏ ਵੀਰ ਹੋਣਾਂ ਨੇ। ਆਹ ਵੇਖੋ ਮਿੱਤਰ, ਜਿਹੜੇ ਅੱਗੇ ਇੱਥੇ ਚੌਲ ਬਣ ਰਹੇ ਸੀ ਉਹ ਆਹ ਦੇਖ ਸਕਦੇ ਤੁਸੀਂ ਬਣ ਗਏ ਆ, ਤੇ ਅਸੀਂ ਛੱਡ ਕੇ ਆ ਰਹੇ ਆ ਉੱਪਰ ਉਹ, ਤੇ ਫਿਰ ਉਸ ਤੋਂ ਅੱਗੇ ਬਾਅਦ ਵਿੱਚ ਲੰਗਰ ਹਾਲ ਵਿੱਚ ਜਾ ਕੇ ਤੇ ਅੱਗੇ ਜਾਣਗੇ। ਵੀ ਕਹਿੰਦੇ ਇਹਨਾਂ ਦੇ ਕੰਨ 'ਚ ਜੋ ਵੀ ਗਈ ਉਹ ਇੱਛਾ ਪੂਰੀ ਹੋ ਜਾਂਦੀ ਹੈ। ਤੁਸੀਂ ਕਹਿਣਾ ਹੋਵੇ ਕੁਛ ਤਾਂ ਕਹਿ ਸਕਦੇ ਜੇ। ਆਹ ਜੇ ਮਿੱਤਰੋ ਇੱਥੋਂ ਦਾ ਇਤਿਹਾਸ ਤੇ ਸਾਰੇ ਤੁਸੀਂ ਪੜ੍ਹ ਸਕਦੇ ਜੇ। ਦਰਸ਼ਨ ਕਰਕੇ ਮਿੱਤਰੋ ਇੱਧਰ ਮਾਰਕੀਟ 'ਚ ਆਏ ਆ। ਇੱਥੋਂ ਦੀ Manikaransahib ਦੀ ਮਾਰਕੀਟ ਹੈ। ਇੱਥੋਂ ਮੈਂ ਕਿਹਾ ਕੁਛ ਘਰਦਿਆਂ ਵਾਸਤੇ ਪ੍ਰਸ਼ਾਦ ਵਗੈਰਾ ਬਾਈ ਕਰ ਲੈਂਦੇ ਹਾਂ। ਨਾ ਲਓ
ਲੈਣਾ ਸ਼ਾਇਦ।
ਵੇਖ ਭਲਾ ਭਾਰਾ ਜਿਹਾ ਵਾਲਾ ਕਿਆ ਬਾਕਮਾਲ ਚੀਜ਼ਾਂ ਨੇ। ਇੱਧਰ ਦੇਖੋ ਗੰਨ ਵੀ ਹੈਗੀਆਂ ਨੇ, ਤਲਵਾਰਾਂ ਵਗੈਰਾ, ਆਹ ਚੀਜ਼ਾਂ ਦੇਖੋ ਕਿੰਨੀਆਂ ਸੋਹਣੀਆਂ। ਆਹ ਦੇਖੋ ਯਾਰ, ਆਹ ਗੁਰੂ ਨਾਨਕ ਦੇਵ ਜੀ ਦੀ ਮੂਰਤੀ। ਆਹ ਵੇਖੋ ਲਾਗੇ ਕੀ ਹੁੰਦੇ ਨੇ, ਬਤਖ ਕੀ ਆ, ਕਿਆ ਗੱਲ ਆ। ਦੇਖ ਲਓ ਬਸ ਮਿੱਤਰੋ ਮਾਰਕੀਟ ਹੀ ਬਸ ਵੇਖ ਰਹੇ ਹਾਂ। ਆਈਸਕ੍ਰੀਮ 30 ਰੁਪਏ, ਆਈਸਕ੍ਰੀਮ ਖਾਏਂਗੇ ਨਹੀਂ ਹਮੇਂ। ਗੱਲ ਤੇ ਅੱਗੇ ਸਾਡਾ ਬਹਿ ਗਿਆ ਵਾ। ਪਰਸ ਪੁਰਸ ਯਾਰ ਇੱਥੇ ਬੜੇ ਵੇਖੇ, ਜਿਹੜੀ ਨਾਈਟ ਲਾਈਫ ਤੁਹਾਨੂੰ ਵਿਖਾਈ ਸੀ ਉਹਦੇ ਵਿੱਚ ਵੀ ਬੜੇ।
ਇੱਕ ਆ
ਬਸ ਇੰਨੇ ਇੰਨੇ ਲਈ ਜਾਣੇ ਆ।
ਉਹ ਬੜੇ ਜਾਣੇ ਆ, ਉਹ ਦੱਸਾਂਗੇ।
ਇਹ ਲੈ ਪ੍ਰਸ਼ਾਦ ਤੇ ਲੈ ਲਿਆ ਜੇ ਮਿੱਤਰੋ, ਤੇ ਥੋੜੀ ਜਿਹੀ ਸ਼ੋਪਿੰਗ ਜਿਹੀ ਵੀ ਕਰ ਲਈ, ਤੇ ਹੁਣ ਆਪਾਂ ਅੱਗੇ ਤੁਹਾਨੂੰ ਦੱਸਦੇ ਅੱਗੇ ਦਾ ਕੀ ਪਲਾਨ ਹੈਗਾ। ਚੱਲ
ਕਿੱਦਾਂ ਰੀ ਤੇ
और सुना, ठीक ठाक है?
हाँ ठीक।
यात्रा कैसी रही आपकी?
अभी तक तो चल रहा है जी, अब थर्ड डे है।
ओके, अब कहाँ पर जाना है आगे?
अभी मनाली जाएंगे।
ओके, हम भी मनाली जा रहे हैं।
ओके ओके, आप कहाँ से हैं?
हाँ जी, हम अमृतसर से।
अमृतसर से। ਪਰਾਂ ਯਾਰ ਵਾਤੀ ਮਾਮਾ ਓਏ।
ओके।
Manikaran Sahib ਦਾ ਇਤਿਹਾਸ ਇਹ ਜੇ ਜੀ, ਜਿਹੜਾ ਆਪਣੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ, ਉਹ ਤੁਸੀਂ ਸਾਰਾ ਰੀਡ ਕਰ ਲਓ। ਆ ਮੈਂ ਇੱਕ ਪ੍ਰੋਪਰ ਇੱਥੇ ਪਾਉਜ਼ ਕਰਕੇ ਤੇ ਰੀਡ ਕਰ ਲਿਓ। ਬ੍ਰਹਮ ਗਿਆਨੀ ਬਾਬਾ ਨਾਰਾਇਣ ਜੀ ਦੇ ਇਹ, ਪਰ ਫਿਲਹਾਲ ਤਾਂ ਬੰਦ ਕੀਤਾ ਹੋਇਆ ਵਾ, ਪਰ ਇੱਥੇ ਵੀ ਉਹਨਾਂ ਦਾ ਬਣਾਇਆ ਤਪ ਸਥਾਨ। ਮਿੱਤਰੋ, ਇਹ ਸੀ ਜੀ ਸਾਰਾ ਵਲੌਗ ਸ਼ਿਮਲੇ ਤੋਂ Manikaransahib ਦਾ ਟੂਰ, ਤੇ ਦਰਸ਼ਨ ਤੁਸੀਂ ਕੀਤੇ ਹੋਣਗੇ ਪਿੱਛੇ। ਤੇ ਹੋਪ ਕਰਦਾ ਕਿ ਵਲੌਗ ਤੁਹਾਨੂੰ ਵਧੀਆ ਲੱਗਾ ਹੈਗਾ। ਵਧੀਆ ਲੱਗਾ like, comment, share, subscribe ਸਭ ਕੁਝ ਜ਼ਰੂਰ ਕਰਿਓ। ਤੇ ਪਿਛਲੇ ਸ਼ਿਮਲੇ ਵਾਲੇ ਵਲੌਗ ਜਾ ਕੇ ਜਿਹਨੇ ਹਜੇ ਤੱਕ ਨਹੀਂ ਵੇਖੇ ਤੇ ਉਹ ਜਾ ਕੇ ਵਲੌਗ ਜ਼ਰੂਰ ਵੇਖੋ, ਬਹੁਤ ਉਹਦੇ 'ਚ ਫੰਕਸ਼ਨ ਕੀਤਾ ਸੀ। ਸਾਰੇ ਵਲੌਗ ਜ਼ਰੂਰ ਵੇਖੋ। ਤੇ ਅੱਗੇ ਹੋਰ ਅਸੀਂ ਮਨਾਲੀ ਵਗੈਰਾ ਵੀ ਜਾਣਾ, ਸਿਸੂ ਵਗੈਰਾ ਜਾਣਾ, ਉਹ ਸਾਰੇ ਤੁਹਾਨੂੰ ਵੀ ਵਲੌਗ ਵਿਖਾਵਾਂਗੇ। ਤੇ ਚਲੋ ਠੀਕ ਹੈ, ਫਿਰ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। Till then, bye bye, take care.